ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਜੀ, ਆਪਾਂ ਆਪਣੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਧਮਾਕੇਦਾਰ ਆਫਰ, ਲੋਹੜੀ ਤੇ ਆਫਰ ਲਗਾਈ ਹੈਗੀ। ਬਹੁਤ ਠੀਕ ਪ੍ਰਾਈਸ ਦੇ ਵਿੱਚ ਸੂਟ ਨੇ। ਜੇ ਤੁਸੀਂ ਇੱਕ ਸੂਟ ਬਾਏ ਕਰਦੇ ਹੋਗੇ ਤਾਂ 1000 ਦਾ, ਜੇ ਤੁਸੀਂ ਦੋ ਸੂਟ ਬਾਏ ਕਰੋਗੇ ਤਾਂ 1900 ਦੇ ਨੇਗੇ। ਸੂਟ ਬਹੁਤ ਜ਼ਿਆਦਾ ਸੋਹਣੇ ਨੇ ਜੀ। ਫ੍ਰੀ ਸ਼ਿਪਿੰਗ ਹੈਗੀ ਨਾਲ, ਕੋਈ ਸ਼ਿਪਿੰਗ ਚਾਰਜੇਸ ਨਹੀਂ ਹੈਗੇ। ਫਟਾਫਟ ਤੁਸੀਂ ਆਰਡਰ ਕਰ ਦਿਓ ਤੇ ਬਹੁਤ ਵਧੀਆ ਸਟਾਕ ਨੇ। ਇੱਕ ਲਓ, ਦੋ ਲਓ, ਕਿਉਂਕਿ ਆਪਣੇ ਕੋਲੇ ਕੋਈ ਇੱਕ ਸੂਟ ਰਹਿ ਜਾਂਦਾ, ਕੋਈ ਦੋ ਰਹਿ ਜਾਂਦੇ। ਜਿੰਨੇ ਵੀ ਹੈਗੇ ਨੇ ਆਪਣੇ ਕੋਲੇ ਪਸ਼ਮੀਨੇ ਦੇ ਸੂਟ ਰਹਿਣਗੇ, ਓਨੇ ਆਪਾਂ ਵੀਡੀਓ ਲਈ ਅੱਜ ਚੱਕ ਲਏ ਸੂਟ। ਇਸ ਤੋਂ ਬਾਅਦ ਵੀਡੀਓ ਕੁਛ ਕੁ ਸੂਟਾਂ ਦੀ ਪਊਗੀ, ਜੇ ਪਈ, ਥੋੜੇ ਬਹੁਤੇ ਹੋਣਗੇ। ਲੋ ਜੀ, ਪਹਿਲਾ ਕਲਰ, ਪ੍ਰਿੰਟ, ਡਿਜ਼ਾਈਨ ਮੈਚਿੰਗ ਨੇ ਜੀ। 1000 ਦਾ ਸੂਟ ਹੈ। ਜੇ ਤੁਸੀਂ ਦੋ ਲੈਣੇ ਹੋਗੇ ਤਾਂ 1900 ਦੇ ਪੈਣਗੇ। ਲੋ ਜੀ, ਇਹਦੇ ਵਿੱਚ ਨੈਕਸਟ ਕਲਰ, ਇੱਕ ਇੱਕ ਸੂਟ ਅਵੇਲੇਬਲ ਹੈ ਜੀ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਚੈੱਕ ਕਰੋ। ਲਓ ਜੀ, ਅਗਲਾ ਵਧੀਆ ਘਰ ਦੇ ਪ੍ਰਿੰਟ ਨੇ ਕਿ ਵਧੀਆ ਬ੍ਰਾਂਡ ਹੈ, ਸਟੱਫ ਬਹੁਤ ਵਧੀਆ ਹੈਗਾ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਕੋਈ ਕੱਪੜੇ ਤੇ ਬੁਰ ਨਹੀਂ ਆਉਂਦਾ। ਵਿਦਆਊਟ ਸਟਿਚਿੰਗ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋ, ਸਟਿਚ, ਹਾਂ, ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ, ਸੌਰੀ, ਸਟਿਚ ਕਰਵਾ ਸਕਦੇ ਹੋਗੇ। ਲਾਈਨਿੰਗ ਦੀ ਇੱਥੇ ਕੋਈ ਲੋੜ ਨਹੀਂ ਹੈਗੀ। ਲਓ ਜੀ, ਜਲਦੀ ਜਲਦੀ ਆਰਡਰ ਕਰ ਦਿਓ। ਇਹ ਬਸ ਕੁਛ ਦਿਨਾਂ ਲਈ ਆਫਰ ਹੈਗੀ ਤੇ ਕਾਫੀ ਭੈਣਾਂ ਨੇ ਲੈ ਜਾਣੇ ਨੇਗੇ। ਫਟਾਫਟ ਨਾ ਕੋਈ ਵੀ ਭੈਣ ਰਹੇ ਨਾ। ਲਓ ਜੀ, ਪ੍ਰਿੰਟ ਚੈੱਕ ਕਰਦੇ ਜਾਇਓ। ਨੈਕਸਟ ਦੇਖੋ ਜੀ, ਇਸ ਤਰ੍ਹਾਂ ਸਾਰੇ ਮੈਚਿੰਗ ਬਾਟਮ ਨਾਲ ਨੇਗੇ। ਲਓ ਜੀ, ਬਾਟਲ ਗ੍ਰੀਨ ਦੇ ਵਿੱਚ ਹੈਗਾ। ਨੈਕਸਟ ਡਿਜ਼ਾਈਨ ਦੇਖੋ। ਨੈਕਸਟ ਦੇਖੋ, ਡਾਟਸ ਵਾਲੀ ਬਾਟਮ ਹੈਗੀ। ਲਓ ਜੀ, ਸਕਰੀਨਸ਼ਾਟ ਲੈਂਦੇ ਜਾਇਓ। ਇੱਕ ਸੂਟ ਬਾਏ ਕਰਨਾ ਤੋਂ ਆਪਾਂ ਪਹਿਲਾਂ ਵੀ ਪਾਈ ਸੀਗੀ ਪ੍ਰਾਈਸ ਘੱਟ ਦੀ ਵੀਡੀਓ, ਉਹਦੇ ਵਿੱਚ ਸੂਟ ਸੀਗੇ ਕਾਫੀ ਸੋਲਡ ਹੋ ਚੁੱਕੇ ਸੀਗੇ, ਕਾਫੀ ਭੈਣਾਂ ਰਹਿ ਗਈਆਂ ਸੀਗੀਆਂ। ਜਿੰਨਾ ਕੁ ਆਪਣੇ ਕੋਲੇ ਮੈਂ ਸੋਚਿਆ ਵੀ ਸਟਾਕ ਹੈਗਾ ਗਾ ਵੀ ਚਲੋ ਆਪਾਂ ਪਾ ਦਿੰਨੇ ਆਂਗੇ। ਲਓ ਜੀ, ਬਲੈਕ ਤੇ ਇੱਕ ਇਹਦੇ ਵਿੱਚ ਹੈਗਾ ਸੀ ਕਰੀਮ ਕਲਰ। ਲਓ ਜੀ, ਬੋਟਲ ਗ੍ਰੀਨ ਹੈ। ਲਓ ਜੀ, ਤੁਸੀਂ ਇਹਨਾਂ ਨੂੰ ਨਾ ਪਲੀਜ਼ ਵਿਦਆਊਟ ਸਟਿਚਿੰਗ he ship ਕਰਵਾ ਲਿਓ, ਕਿਉਂਕਿ ਮੇਰੇ ਕੋਲੇ ਰਸ਼ ਕਾਫੀ ਹੈ, ਸਟਿਚਿੰਗ ਨੂੰ ਟਾਈਮ ਲੱਗ ਜੂਗਾ ਨਾ। ਤੁਸੀਂ ਆਪਣੇ ਟੇਲਰ ਤੋਂ ਸਟਿਚਿੰਗ ਕਰਵਾ ਲਿਓ। ਲੋ, ਇਹਦਾ ਮੈਚਿੰਗ। ਅੱਜ ਤੁਸੀਂ ਇਹਨਾਂ ਦੀ ਪੇਮੈਂਟ ਕਰ ਦਿਓ, ਨਾਲ ਦੀ ਨਾਲ ਤੁਹਾਡਾ ਆਰਡਰ ਹੈਗਾ ਜਿਹੜਾ ਪਾਰਸਲ ਲਗਾ ਦਿੱਤਾ ਜਾਊਗਾ। ਲਓ ਜੀ, ਠੀਕ ਹੈ ਜੀ, ਹੈਗਾ ਤੇ ਜਲਦੀ ਜਲਦੀ ਆਰਡਰ ਕਰ ਸਕਦੇ ਹੋਗੇ। ਇਹ ਵੀ ਮੈਚਿੰਗ ਸੂਟ ਹੈ, ਬੇਸ ਨਾਲ ਦੀ ਬਾਟਮ ਹੈ ਜੀ ਇਹਦੇ ਨਾਲ। ਲਓ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਕਰ ਦੋ। ਲਓ ਜੀ, ਉਮੀਦ ਹੈ ਜੀ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਜਲਦੀ ਜਲਦੀ। ਬਹੁਤ ਸੋਹਣੀ ਆਫਰ ਲੈ ਕੇ ਆਏ। ਇੱਕ ਸੂਟ ਬਾਏ ਕਰਦੇ ਹੋ 1000 ਦਾ, ਦੋ ਕਰਦੇ ਹੋ 1900, ਫ੍ਰੀ ਸ਼ਿਪਿੰਗ ਹੈ ਜੀ। ਤੇ ਲੋਹੜੀ ਕਰਕੇ ਹਨਾ ਆਪਾਂ ਸਪੈਸ਼ਲ ਆਫਰ ਲਗਾਈ ਹੈਗੀ, ਕਿਉਂਕਿ ਬਹੁਤ ਸਾਰੀਆਂ ਭੈਣਾਂ ਆਪਾਂ ਨੂੰ ਸੂਟ ਆਰਡਰ ਕਰਦੀਆਂ ਨੇ, ਸਾਡਾ ਵੀ ਫਰਜ਼ ਬਣਦਾ ਅਸੀਂ ਤੁਹਾਨੂੰ ਡਿਸਕਾਊਂਟ ਤੇ ਸੂਟ ਨੇਗੇ ਜਿਹੜੇ ਜ਼ਰੂਰ ਤੁਹਾਨੂੰ ਆਫਰ ਕਰੀਏ। ਉਮੀਦ ਹੈ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਜ਼ਰੂਰ ਕਰਿਓ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।